ਦਾ ਨਾਮ ਬਦਲ ਕੇ ਭਗਤ ਰਵਿਦਾਸ ਦੇ ਨਾਮ ਤੇ ਜੇ ਕੇਂਦਰ ਸਰਕਾਰ ਐਲਾਨ ਕਰ ਦਿੰਦੀ ਹੈ। ਲਗਾਤਾਰ ਤੁਹਾਨੂੰ ਖਬਰ ਦੱਸ ਰਹੇ ਹਾਂ ਕਿ 1 ਫਰਵਰੀ ਨੂੰ ਪ੍ਰਧਾਨ ਮੰਤਰੀ ਮੋਦੀ, ਇੱਕ ਪਾਸੇ ਦੇਸ਼ ਦਾ ਬਜਟ ਪੇਸ਼ ਹੋਵੇਗਾ, ਐਤਵਾਰ ਦਾ ਦਿਨ ਹੈ। ਕਾਂਗਰਸ ਵੱਲੋਂ ਛੁੱਟੀ ਦੀ ਗੱਲ ਕਹੀ ਜਾ ਰਹੀ ਹੈ। ਕਾਂਗਰਸ ਨੇ ਕਹਿਣਾ ਹੈ ਕਿ ਦੇਸ਼ ਭਰ ਦੇ ਵਿੱਚ ਛੁੱਟੀ ਕੀਤੀ ਜਾਵੇ। ਆਮ ਆਦਮੀ ਪਾਰਟੀ ਕਹਿ ਰਹੀ ਹੈ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਅੱਜ ਮੰਗ ਰੱਖੀ ਹੈ ਕਿ ਪ੍ਰਧਾਨ ਮੰਤਰੀ ਮੋਦੀ 1 ਤਰੀਕ ਨੂੰ ਡੇਰਾ ਬੱਲਾ ਆ ਰਹੇ ਨੇ, ਭਗਤ ਰਵਿਦਾਸ ਜੀ ਦਾ ਜਨਮ ਦਿਹਾੜਾ ਮਨਾਉਣ ਵਾਸਤੇ ਆ ਰਹੇ ਨੇ, ਤਾਂ ਉਹਨਾਂ ਦੀ ਜਿਹੜੀ ਏਅਰਪੋਰਟ ਦੇ ਨਾਂ ਦੀ ਉਹ ਨਾਮ ਬਦਲਣ ਦੀ ਮੰਗ ਵੀ ਇਹਨਾਂ ਨੇ ਰੱਖੀ ਹੈ। ਤਾਂ ਉਧਰ ਦੂਸਰੇ ਪਾਸੇ ਅਵਤਾਰ ਦਿਹਾੜੇ ਮੌਕੇ ਛੁੱਟੀ ਐਲਾਨ ਕਰਨ ਦੀ ਮੰਗ ਕੀਤੀ ਗਈ। ਕਾਂਗਰਸ ਨੇ ਦੇਸ਼ ਭਰ ਦੇ ਵਿੱਚ ਛੁੱਟੀ ਕਰਨ ਦੀ ਮੰਗ ਕੀਤੀ ਹੈ। ਕਾਂਗਰਸ ਨੇ ਕਿਹਾ ਕਿ ਮੋਦੀ ਸਰਕਾਰ ਤੇ ਸਵਾਲ ਚੁੱਕੇ ਨੇ ਕਿ 1 ਫਰਵਰੀ ਨੂੰ ਜਿਹੜਾ ਬਜਟ ਹੈ ਉਹ ਪੇਸ਼ ਕਰ ਰਹੀ ਹੈ ਮੋਦੀ ਸਰਕਾਰ, 1 ਤਰੀਕ ਨੂੰ ਜਿਹੜੇ ਸੰਤ ਰਵਿਦਾਸ ਜੀ ਦਾ ਜਿਹੜਾ ਬਥੇਰੇ ਦਾਸ ਹੈ, ਇੱਕ ਸੰਤ ਰਵੀਦਾਸ ਬਥੇਰੇ ਦਾਸ, ਤਾਂ ਇਸ ਤਰੀਕੇ ਨਾਲ ਲਗਾਤਾਰ ਸਾਰੀਆਂ ਪਾਰਟੀਆਂ ਵੱਲੋਂ ਆਪਣੇ ਆਪਣੇ ਤਰੀਕੇ ਨਾਲ ਇਸ ਦਿਨ ਨੂੰ ਮਨਾਉਣ ਦੀ ਗੱਲ ਕਹੀ ਜਾ ਰਹੀ ਹੈ। ਤਾਂ ਜਿੱਥੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਡੇਰਾ ਬੱਲਾ ਵਿਖੇ ਆ ਕੇ ਨਤਮਸਤਕ ਹੋਣਗੇ, ਆਮ ਆਦਮੀ ਪਾਰਟੀ ਵੱਲੋਂ ਇੱਕ ਮੰਗ ਰੱਖੀ ਗਈ ਹੈ ਕਿ ਜਿਹੜਾ ਏਅਰਪੋਰਟ ਹੈ ਉਹਨਾਂ ਦੇ ਨਾਮ ਤੇ ਕਰ ਦਿੱਤਾ ਜਾਵੇ, ਨਾਮ ਬਦਲਿਆ ਜਾਵੇ ਏਅਰਪੋਰਟ ਦਾ। ਤਾਂ ਕਾਂਗਰਸ ਨੇ ਕਹਿ ਦਿੱਤਾ ਹੈ ਕਿ 1 ਫਰਵਰੀ ਨੂੰ ਜਿਹੜੇ ਮੋਦੀ ਸਰਕਾਰ ਬਜਟ ਪੇਸ਼ ਕਰ ਰਹੀ ਹੈ, ਇਸ ਮੌਕੇ ਤਾਂ ਛੁੱਟੀ ਹੋਣੀ ਚਾਹੀਦੀ ਹੈ। ਕੌਮੀ ਛੁੱਟੀ ਐਲਾਨਣ ਦੀ ਜਿਹੜੀ ਮੰਗ ਹੈ, ਐਲਾਨ ਕਰਨ ਦੀ ਮੰਗ ਹੈ, ਉਹ ਕਾਂਗਰਸ ਨੇ ਵੀ ਰੱਖ ਦਿੱਤੀ ਹੈ। ਸੋ ਤਿੰਨੋਂ ਪਾਰਟੀਆਂ ਵੱਲੋਂ ਅਲੱਗ-ਅਲੱਗ ਤਰੀਕੇ ਨਾਲ, ਆਪਣੇ ਆਪਣੇ ਤਰੀਕੇ ਨਾਲ ਇਹ ਜਿਹੜਾ ਦਿਨ ਮਨਾਉਣ ਦੇ ਲਈ ਲਗਾਤਾਰ ਇਹ ਮੰਗ ਰੱਖੀ ਜਾ ਰਹੀ ਹੈ। ਪਰ ਵੇਖਣਾ ਹੋਵੇਗਾ ਕਿ ਆਖਰਕਾਰ ਇਸ ਮਾਮਲੇ ਦੇ ਵਿੱਚ ਕਿਸ ਤਰੀਕੇ ਦੀਆਂ ਤਾਰਾਂ ਜੁੜਦੀਆਂ ਹੋਈਆਂ ਨਜ਼ਰ ਆਉਣਗੀਆਂ। ਦੱਸ ਦਈਏ ਕਿ ਲਗਾਤਾਰ ਵਿਰੋਧੀਆਂ ਵੱਲੋਂ ਸਵਾਲ ਵੀ ਚੁੱਕੇ ਜਾ ਰਹੇ ਨੇ। ਸੰਤ ਰਵੀਦਾਸ ਬਥੇਰੇ ਦਾਸ, ਪੰਜਾਬ ਦੇ ਵਿੱਚ ਕੁੱਲ ਜਿਹੜੀਆਂ ਵਿਧਾਨ ਸਭਾ 34 ਸੀਟਾਂ ਰਿਜ਼ਰਵ ਨੇ। ਜੇਕਰ ਅਸੀਂ ਇਤਿਹਾਸ ਦੇ ਪੱਖ ਨਾਲ ਦੇਖੀਏ, ਅਸੀਂ ਦੇਖ ਰਹੇ ਹਾਂ ਕਿ ਲੋਕ ਸਭਾ ਦੇ ਵਿੱਚ 13 ਤੋਂ ਵਿੱਚੋਂ 4 ਸੀਟਾਂ ਨੇ, ਦਲਿਤਾਂ ਵਿੱਚੋਂ ਇੱਕ ਜਿਹੜਾ ਵੱਡਾ ਹਿੱਸਾ ਰਵਿਦਾਸੀ ਭਾਈਚਾਰੇ ਦਾ ਹੈ। ਪੋਲੀਟੀਕਲ ਵੇ ਨਾਲ ਦੇਖਦੀ ਹੈ, ਸਿਆਸੀ ਦੀ ਨਜ਼ਰ ਨਾਲ ਦੇਖੀਏ ਤਾਂ ਸੂਬੇ ਦੀ ਜਿਹੜੇ ਸਿਆਸੀ ਦਾ ਜ਼ਿਆਦਾਤਰ ਇੱਥੋਂ ਮਜ਼ਬੂਤ ਹੁੰਦੀ ਹੈ। ਦੁਆਬਾ ਇਲਾਕਾ ਹੈ, ਸਿਆਸਤ ਦੇ ਵਿੱਚ ਬਹੁਤ ਵੱਡਾ ਆਧਾਰ ਰੱਖਦਾ ਹੈ। ਅਵਤਾਰ ਦਿਹਾੜੇ ਮੌਕੇ ਪੰਜਾਬ ਦੇ ਵਿੱਚੋਂ ਕਾਸ਼ੀ ਜੀ ਸੰਗਤ ਜਾਂਦੀ, ਜਿਸ ਕਰਕੇ ਇੱਕ ਟ੍ਰੇਨ ਵੀ ਚਲਾਈ ਗਈ ਹੈ ਸੰਗਤ ਲਈ। ਬੇਗਮਪੁਰਾ ਨਾਮ ਦੀ ਟ੍ਰੇਨ ਵਿਸ਼ੇਸ਼ ਚਲਾਈ ਜਾਂਦੀ ਹੈ। ਪੰਜਾਬ ਦੀ ਧਰਤੀ ਉੱਤੇ ਕਾਫੀ ਸਮਾਂ ਰਹੇ ਸੀ ਭਗਤ ਰਵਿਦਾਸ ਜੀ, ਜਿੱਥੇ ਕਿ ਕਾਫੀ ਮਾਨਤਾ ਹੈ। ਸੱਚਖੰਡ ਬੱਲਾ ਰਵਿਦਾਸੀਆ ਭਾਈਚਾਰੇ ਦਾ ਸਭ ਤੋਂ ਵੱਡਾ ਡੇਰਾ ਮੰਨਿਆ ਜਾਂਦਾ ਹੈ। ਡੇਰਾ ਬੱਲਾ ਦੇ ਮੁਖੀ ਹਨ ਸੰਤ ਨਿਰੰਜਨ ਦਾਸ ਜੀ। ਇਹ ਤੁਹਾਨੂੰ ਅਸੀਂ ਸਾਰੀ ਉਹ ਗ੍ਰਾਫਿਕ ਜ਼ਰੀਏ ਜਾਣਕਾਰੀ ਦੇਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਕਿਸ ਤਰੀਕੇ ਨਾਲ ਜਿੱਥੇ ਸ਼ਰਧਾ ਭਾਵਨਾ ਜੁੜੀ ਹੋਈ ਹੈ, ਉੱਥੇ ਸਿਆਸਤ ਦੇ ਪੱਖੋਂ ਕਿੰਨਾ ਕੁ ਮਜ਼ਬੂਤ ਹੈ ਦੁਆਬਾ ਏਰੀਆ ਤੇ ਡੇਰਾ ਬੱਲਾ, ਕਿੰਨੀ ਕੁ ਪੰਜਾਬ ਦੀ ਆਬਾਦੀ ਦਾ ਜਿਹੜਾ ਪ੍ਰਭਾਵ ਹੈ, ਵੋਟਾਂ ਦਾ ਪ੍ਰਭਾਵ ਹੈ ਇਸ ਸੀਟ ਤੇ ਪੈਂਦਾ, ਇਸ ਖੇਤਰ ਤੇ ਪੈਂਦਾ। ਵਿਧਾਨ ਸਭਾ ਦੀਆਂ ਜਿਹੜੀ 34 ਸੀਟਾਂ ਨੇ, ਲੋਕ ਸਭਾ ਦੇ ਵਿੱਚੋਂ 13 ਤੇ 4 ਸੀਟਾਂ ਰਿਜ਼ਰਵ ਨੇ। ਉਸ ਦੇ ਨਾਲ ਨਾਲ ਹੀ ਦਲਿਤਾਂ ਦੇ ਵਿੱਚ ਜਿਹੜਾ ਵੱਡਾ ਹਿੱਸਾ ਭਾਈ ਰਵਿਦਾਸੀਆ ਭਾਈਚਾਰੇ ਦੇ ਜਿਹੜੇ ਅਧੀਨ ਆਉਂਦਾ ਹੈ। ਸੂਬੇ ਦੀ ਸਿਆਸਤ ਤੌਰ ਤੇ ਮਜ਼ਬੂਤ ਰਵਿਦਾਸੀਆ ਭਾਈਚਾਰਾ ਵੀ ਹੈ। ਸਾਡੇ ਸਹਿਯੋਗੀ ਮੋਹਿਤ ਬਖਸ਼ ਜੁੜ ਚੁੱਕੇ ਨੇ। ਮੋਹਿਤ, ਕਿਸ ਤਰੀਕੇ ਨਾਲ ਵੇਖਿਆ ਜਾਵੇ ਕਿ ਇੱਕ ਪਾਰਟੀ ਦੇ ਵੱਲੋਂ ਲਗਾਤਾਰ ਆਪਣੇ ਜਿਹੜੀ ਸਿਆਸਤ ਨੂੰ ਹੈ ਗਰਮਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਤੇ ਆਪਣਾ ਵੋਟ ਬੈਂਕ ਬਟੋਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ?
ਦੇਖੋ, ਮੈਂ ਇੱਕ ਗੱਲ ਦੱਸਾਂ ਤੁਹਾਨੂੰ ਕਿ ਇਹ ਜਿਹੜਾ Sant ravidas ਦਾ ਜਯੰਤੀ ਦਾ ਮੌਕਾ ਹੈ, ਬੜਾ ਪਾਵਨ ਮੌਕਾ ਹੈ। ਇਹ ਤੇ ਦਲਿਤ ਭਾਈਚਾਰੇ 'ਚ ਇਹਦੀ ਬਹੁਤ ਜ਼ਿਆਦਾ ਮਾਨਤਾ ਹੈ। ਇਸ ਕਰਕੇ ਪਿਛਲੀ ਵਾਰ ਤੁਹਾਨੂੰ ਯਾਦ ਹੋਏਗਾ ਕਿ ਜਿਹੜੇ ਚੋਣ ਨੇ ਉਹਦੀ ਡੇਟ ਵੀ ਬਦਲ ਦਿੱਤੀ ਗਈ ਸੀ ਜਦੋਂ 2022 ਦੇ ਚੋਣ ਹੋ ਰਹੇ ਸੀ ਉਸ ਵੇਲੇ ਵੀ, ਕਿਉਂਕਿ ਇੱਕ ਵੱਡੀ ਸੰਗਤ ਜਿਹੜੀ ਹੈ ਦਲਿਤ ਭਾਈਚਾਰੇ ਦੀ ਉਹ ਜਿਹੜੀ ਹੈ ਉਹ ਬਨਾਰਸ ਕਾਸ਼ੀ ਜਿਹੜੀ ਹੈ ਉੱਥੇ ਗਏ ਹੋਏ ਸੀ। ਇਸ ਕਰਕੇ ਉਸ ਵੇਲੇ ਵੀ ਵੱਖ-ਵੱਖ ਪਾਰਟੀਆਂ ਨੇ ਆਪਣੀਆਂ ਆਪਣੀਆਂ ਚਿੱਠੀਆਂ ਲਿਖੀਆਂ ਸੀ ਤੇ ਲਿਖਿਆ ਸੀ ਕਿ ਇਹ ਚੋਣ ਜਿਹੜੇ ਨੇ ਇੱਕ ਹਫ਼ਤੇ ਡਿਲੇ ਕੀਤਾ ਜਾਣ। ਤੇ ਉਹਦੇ ਬਾਅਦ ਚੁਣਾਵ ਆਯੋਗ ਨੇ ਵੀ ਸਮਝਿਆ ਸੀ ਕਿ ਕਿੰਨਾ ਜਿਹੜਾ ਮਹੱਤਵ ਹੈ ਇਸ ਪਰਵ ਦਾ, ਇੱਕ ਰਵਿਦਾਸੀਆ ਸਮੁਦਾਇ ਲਈ ਤਾਂ ਬਹੁਤ ਜ਼ਿਆਦਾ ਹੀ ਮਹੱਤਵ ਹੈ, ਤੇ ਉਹਨਾਂ ਲਈ ਜਿਹੜਾ ਹੈ ਇਸ ਪੂਰੇ ਕਾਰਜਕ੍ਰਮ ਨੂੰ ਰੀਸ਼ਡਿਊਲ, ਜਿਹੜਾ ਡੇਟ ਆਫ VOTING ਸੀਗੀ ਉਹਨੂੰ ਰੀਸ਼ਡਿਊਲ ਵੀ ਕੀਤਾ ਗਿਆ ਸੀ। ਇਸ ਵਾਰੀ ਕਿਉਂਕਿ ਚੁਣਾਵੀ ਸਾਲ ਸ਼ੁਰੂ ਹੋ ਗਿਆ ਹੈ, ਜਿਹੜਾ ਅਸੀਂ ਤੁਸੀਂ ਦਰਸ਼ਕਾਂ ਨੂੰ ਦੱਸ ਰਹੇ ਸੀ ਕਿ ਸੰਤ ਰਵੀਦਾਸ ਤੇ ਬਥੇਰੇ ਦਾਸ ਯਾਨੀ ਪੋਲੀਟੀਕਲ ਦਾਸ ਜਿਹੜੇ ਨੇ ਉਹ ਵੀ ਬਹੁਤ ਜ਼ਿਆਦਾ ਨਜ਼ਰ ਆ ਰਹੇ ਨੇ। ਦੇਖੋ, ਰਵੀਦਾਸ ਭਾਈਚਾਰਾ ਜਿਹੜਾ ਇੱਕ ਵੱਡੀ ਸੰਖਿਆ 'ਚ ਜਿਹੜਾ ਹੈ ਪੰਜਾਬ 'ਚ, ਖਾਸ ਕਰ ਦਲਿਤ ਭਾਈਚਾਰੇ ਦੀ ਜੇ ਗੱਲ ਕਰੀਏ ਤੇ ਦਲਿਤ ਭਾਈਚਾਰਾ ਜਿਹੜਾ ਵੱਡਾ ਨੰਬਰ ਰੱਖਦਾ ਹੈ। 31-32% ਜਿਹੜਾ ਹੈ ਉਹ ਤਾਂ ਜਨਗਣਨਾ ਕਹਿੰਦੀ ਹੈ, ਜਿਹੜੀ ਪਿਛਲੀ ਜਨਗਣਨਾ ਹੋਈ ਸੀ ਉਹਦੇ ਮੁਤਾਬਕ 31 ਤੋਂ 32% ਹੈ। ਪਰ ਜਿਹੜੀ ਜੇ ਅਸੀਂ ਗੱਲ ਕਰੀਏ ਤੇ ਫਿਰ ਜਿਹੜਾ ਦਲਿਤ ਭਾਈਚਾਰਾ ਹੈ, ਐਸਸੀ ਭਾਈਚਾਰਾ ਹੈ ਸਾਡਾ, ਉਹ ਇੱਥੇ ਨੰਬਰ ਜਿਹੜਾ ਹੈ ਉਹਦਾ 35 ਤੋਂ 36% ਮੰਨਿਆ ਜਾਂਦਾ ਹੈ। ਖਾਸ ਕਰ ਦੁਆਬੇ ਏਰੀਏ 'ਚ ਤਾਂ ਬਹੁਤ ਜ਼ਿਆਦਾ ਪਕੜ ਜਿਹੜੀ ਹੈ ਉਹ ਦਲਿਤ ਭਾਈਚਾਰੇ ਦੀ ਹੈ, ਤੇ ਉਹਦੇ 'ਚ ਵੀ ਰਵਿਦਾਸੀਏ, ਰਵਿਦਾਸ ਜੀ ਨੂੰ ਮੰਨਣ ਵਾਲੇ ਰਵਿਦਾਸੀਏ ਜਿਹੜੇ ਭਾਈਚਾਰੇ ਦੇ ਨੇ ਲੋਕੀ ਨੇ, ਉਹ ਵੀ ਉਹਨਾਂ ਦੀ ਵੀ ਸੰਖਿਆ ਇੰਨੀ ਵੱਡੀ ਹੈ। ਤੁਸੀਂ ਸਮਝ ਸਕਦੇ ਹੋ ਕਿ 34 ਸੀਟਾਂ ਜਿਹੜੀਆਂ ਨੇ ਉਹ ਰਿਜ਼ਰਵ ਨੇ ਤੇ 117 ਚ, ਤੇ ਦੂਜੀ ਤਰਫ 4 ਸੀਟਾਂ ਜਿਹੜੀਆਂ ਨੇ 13 ਚੋਂ ਰਿਜ਼ਰਵ ਨੇ, ਤੇ ਜਲੰਧਰ ਦੀ ਸੀਟ ਵੀ ਜਿੱਥੇ
ਜੀ ਜੀ ਮੋਹਿਤ, ਕੀ ਅਸੀਂ ਕਹਿ ਸਕਦੇ ਹਾਂ ਕਿ ਸਾਰੀਆਂ ਪਾਰਟੀਆਂ ਆਪਣਾ ਆਪਣਾ ਇੱਕ ਪੱਤਾ ਸੈੱਟ ਕਰਨ ਦੀ ਕੋਸ਼ਿਸ਼ ਕਰਨ ਕਿ ਜੇ ਇਸ ਦਾ ਪੱਤਾ ਪਾੜ ਚਲਿਆ ਗਿਆ ਉਹਦੀ ਬੱਲੇ ਬੱਲੇ?
ਦੇਖੋ, ਕਿਉਂਕਿ ਦਲਿਤ ਭਾਈਚਾਰੇ ਨੂੰ ਖੁਸ਼ ਕਰਨ ਦੀ ਕੋਸ਼ਿਸ਼ ਤਾਂ ਸਾਰੀਆਂ ਪਾਰਟੀਆਂ ਕਰਨਗੀ ਹੀ, ਉਹ ਤਾਂ ਹਰ ਵਾਰੀ ਦੇਖਿਆ ਵੀ ਗਿਆ ਹੈ। ਪਰ ਸਭ ਤੋਂ ਵੱਡੀ ਗੱਲ ਇਹ ਹੀ ਹੈ ਕਿ ਜਿਹੜੀ ਸਿਆਸੀ ਮੰਗ ਉੱਠੀ ਹੈ, ਕਿਉਂਕਿ ਖੁਦ ਪ੍ਰਧਾਨ ਮੰਤਰੀ ਜਿਹੜੇ ਨੇ ਉਹ ਆਦਮਪੁਰ ਏਅਰਪੋਰਟ ਤੇ ਉਤਰਨਗੇ ਤੇ ਮੁੱਖ ਮੰਤਰੀ ਭਗਵੰਤ ਮਾਨ ਨੇ ਖੁਦ ਇਹ ਮੰਗ ਰੱਖਤੀ ਹੈ ਕਿ ਜਿਸ ਏਅਰਪੋਰਟ ਤੇ ਤੁਸੀਂ ਉਤਰੋਗੇ ਉਹਦਾ ਨਾਂ ਸੰਤ ਸ਼੍ਰੀ ਰਵਿਦਾਸ ਏਅਰਪੋਰਟ ਰੱਖਿਆ ਜਾਏ।
ਜੀ
ਇਹ ਇੱਕ ਵੱਡੀ ਮੰਗ ਹੈ ਤੇ ਇੱਕ ਵੱਡੀ, ਜੇ ਤੁਸੀਂ ਸਮਝ ਸਕਦੇ ਹੋ ਕਿ ਜੇ ਇਹ ਪੂਰਾ ਹੁੰਦਾ ਹੈ ਤੇ ਇੱਕ ਵੱਡੀ ਰਵਿਦਾਸੀ ਸਮੁਦਾਇ ਨੂੰ ਇੱਕ ਵੱਡੀ ਸੌਗਾਤ ਹੋਏਗੀ, ਕਿਉਂਕਿ ਭਗਵੰਤ ਮਾਨ ਨੇ ਮੰਗਿਆ ਤੇ ਕੇਂਦਰ ਨੇ ਦਿੱਤਾ ਹੈ।
ਜੀ ਹੂੰ
ਦੂਜੀ ਮੰਗ ਜਿਹੜੀ ਹੈ ਉਹ 1 ਤਰੀਕ ਨੂੰ, ਕਿਉਂਕਿ ਬਜਟ ਪੇਸ਼ ਹੋਣ ਜਾ ਰਿਹਾ, ਸੰਡੇ ਦਾ ਦਿਨ ਹੈ, ਉਸ ਦਿਨ ਮੰਗ ਇਹ ਹੈ ਕਿ ਉਸ ਦਿਨ ਨੂੰ, ਜਿਸ ਦਿਨ ਵੀ ਰਵਿਦਾਸ ਜਯੰਤੀ ਹੁੰਦੀ ਹੈ,
ਜੀ ਹੂੰ ਹਾਂਜੀ
ਉਹ ਨੈਸ਼ਨਲ ਹੋਲੀਡੇ ਘੋਸ਼ਿਤ ਕੀਤਾ ਜਾਏ।
ਹੂੰ ਹੂੰ
ਇਹ ਸਾਰੀ ਚੀਜ਼ਾਂ ਜਿਹੜੀਆਂ ਨੇ, ਤੁਸੀਂ ਦੇਖ ਸਕਦੇ ਹੋ ਕਿ ਨਜ਼ਰ ਆ ਰਹੀਆਂ ਨੇ ਕਿ ਇਹ ਸਾਰੇ ਸਿਆਸੀ ਜਿਹੜੇ ਸਿਆਸੀ ਚੀਜ਼ਾਂ ਨੇ ਉਹ ਇੱਥੇ ਦੇਖਣ ਨੂੰ ਮਿਲ ਰਹੀਆਂ ਨੇ।
ਹੂੰ ਮੋਹਿਤ, ਕੀ ਲੱਗਦਾ ਹੈ ਕੇਂਦਰ ਸਰਕਾਰ ਦੇ ਵੱਲੋਂ ਜੇ ਇਹ ਦੋਨੋਂ ਮੰਗਾਂ ਮੰਨ ਲਈਆਂ ਜਾਂਦੀਆਂ ਨੇ, ਆਮ ਆਦਮੀ ਪਾਰਟੀ ਦੀ ਵੀ ਤੇ ਕਾਂਗਰਸ ਦੀ ਵੀ, ਤਾਂ ਫਿਰ ਕਿਸ ਤਰੀਕੇ ਦਾ ਰੁਖ ਰਹਿ ਸਕਦਾ ਹੈ?
ਦੇਖੋ, ਕਿਉਂਕਿ ਹੁਣ ਖੁਦ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜਿਹੜੇ ਆ ਉਹ ਇੱਥੇ ਪਹੁੰਚ ਰਹੇ ਨੇ ਤੇ ਇੱਕ ਵੱਡਾ ਅਵਸਰ ਹੈ ਜਿੱਥੇ ਉਹ ਨਤਮਸਤਕ ਹੋਣਗੇ, ਕਿਉਂਕਿ ਇੱਕ ਵੱਡਾ ਸਮੁਦਾਇ ਹੈ ਜਿਹੜਾ ਇੱਥੇ ਨਤਮਸਤਕ ਹੁੰਦਾ ਹੈ। ਤੇ ਡੇਰਾ ਵੱਲਾ, ਜਦੋਂ ਮੈਂ ਤੁਹਾਨੂੰ ਦੱਸਾਂ ਕਿ ਪਿਛਲੀ ਵਾਰੀ ਜਦੋਂ ਮੈਂ ਸਟੋਰੀ ਕਰਕੇ ਆਇਆ ਸੀ 2022 ਚ ਵੀ, ਉਸ ਵੇਲੇ ਵੀ ਉਹਨਾਂ ਨੇ ਸਾਫ਼ ਤੌਰ ਤੇ ਕਿਹਾ ਸੀ ਕਿ ਸਾਡੇ ਵੱਲੋਂ ਕੋਈ ਮੈਸੇਜ ਨਹੀਂ ਦਿੱਤਾ ਜਾਂਦਾ ਕਿ ਕਿਹਨੂੰ ਵੋਟ ਪਾਣਾ ਹੈ, ਕਿਹਨੂੰ ਨਹੀਂ ਵੋਟ ਪਾਣਾ, ਪਰ ਕਿਉਂਕਿ ਸਾਰਿਆਂ ਦੀ ਨਿਗਾਹ ਜਿਹੜੀ ਹੈ ਉਸ ਵੋਟ ਬੈਂਕ ਤੇ ਹੈ, ਦਲਿਤ ਵੋਟ ਬੈਂਕ ਤੇ ਹੈ, ਦਲਿਤ ਭਾਈਚਾਰੇ ਦੇ ਵੋਟ ਬੈਂਕ ਤੇ ਹੈ, ਤੇ ਫਿਰ ਸਾਰੇ ਆਪਣੀ ਤਰਫੋਂ ਕੁਛ ਨਾ ਕੁਛ ਵੱਡੀ ਸੁਗਾਤ ਜਿਹੜੀ ਹੈ ਉਹ ਜ਼ਰੂਰ ਦਲਿਤ ਭਾਈਚਾਰੇ ਨੂੰ ਦੇਣਗੇ।
ਹੂੰ ਜੀ ਹੂੰ ਹੂੰ ਜਿਸ ਤਰੀਕੇ ਨਾਲ ਆਮ ਆਦਮੀ ਪਾਰਟੀ ਦੀ ਸਰਕਾਰ ਦੇ ਵੱਲੋਂ ਵੀ ਇੱਕ ਸਪੈਸ਼ਲ ਟ੍ਰੇਨ ਚਲਾਈ ਗਈ ਹੈ ਉਹਨਾਂ ਦੇ ਦਿਹਾੜੇ ਦੇ ਮੌਕੇ ਕਿ ਸੰਗਤ ਜਿਹੜੀ ਵੀ ਦਰਸ਼ਨ ਕਰਨਾ ਚਾਹੁੰਦੀ ਹੈ ਉਹ ਕਾਸ਼ੀ ਜਾ ਕੇ ਤਿਉਹਾਰਾਂ ਮਨਾ ਸਕਦੀ ਹੈ। ਸੋ ਇਹ ਵੀ ਕਿਤੇ ਨਾ ਕਿਤੇ ਇੱਕ ਪਲੱਸ ਪੁਆਇੰਟ ਆਮ ਆਦਮੀ ਪਾਰਟੀ ਦੇ ਵੱਲੋਂ ਅਸੀਂ ਮੰਨ ਸਕਦੇ ਹਾਂ ਕਿ ਜਿਹੜੇ ਉਹਨਾਂ ਦੇ ਸ਼ਰਧਾਲੂ ਨੇ ਉਹਨਾਂ ਨੂੰ ਦਿੱਤਾ ਗਿਆ ਹੋਵੇ।
ਦੇਖੋ, ਇੰਨਾ ਹੀ ਨਹੀਂ ਬਲਕਿ ਸੰਤ ਸ਼੍ਰੀ ਰਵਿਦਾਸ ਜੀ ਦੇ ਨਾਮ ਤੋਂ ਲੈ ਕੇ ਇੱਕ ਪੂਰਾ ਅਧਿਐਨ ਸੈਂਟਰ ਜਿਹੜਾ ਹੈ ਉਹ ਵੀ ਖੋਲਣ ਦੀ ਤਿਆਰੀ ਜਿਹੜੀ ਹੈ ਉਹ ਕਰ ਰਹੀ ਹੈ ਆਮ ਆਦਮੀ ਪਾਰਟੀ ਦੀ ਸਰਕਾਰ ਜਿਹੜੀ ਹੈ।
ਜੀ ਹੂੰ
ਪੰਜਾਬ ਸਰਕਾਰ ਇਹ ਕੰਮ ਕਰ ਰਹੀ ਹੈ ਤੇ ਉਹਦੇ ਲਈ ਵੀ ਜ਼ਮੀਨ ਜਿਹੜੀ ਹੈ ਉਹ ਖਰੀਦੀ ਗਈ ਹੈ, ਜਿਹੜੀ ਦੱਸਿਆ ਗਿਆ ਹੈ ਉਹ ਜਾਣਕਾਰੀ ਦੇ ਮੁਤਾਬਕ।
ਹੂੰ
ਤੇ ਤੁਸੀਂ ਸਮਝ ਸਕਦੇ ਹੋ ਕਿ ਇੱਕ ਵੱਡੀ ਸੁਗਾਤ ਤਾਂ ਦਿੱਤੀ ਹੀ ਜਾ ਰਹੀ ਹੈ, ਪਰ ਸਭ ਤੋਂ ਵੱਡੀ ਚੀਜ਼ ਇਹ ਹੀ ਹੈ ਕਿ ਜਿਹੜੀ ਸੁਗਾਤ ਦਿੱਤੀ ਜਾ ਰਹੀ ਹੈ ਉਹਦਾ ਲਾਭ ਜਿਹੜਾ ਹੈ ਉਹ ਅਸਲੀ ਤੱਕ ਜਿਹੜੇ ਜਿਨ੍ਹਾਂ ਨੂੰ ਪਹੁੰਚਣਾ ਚਾਹੀਦਾ ਹੈ ਉਹ ਪਹੁੰਚੇ, ਉਹ ਸਭ ਤੋਂ ਜ਼ਿਆਦਾ ਜ਼ਰੂਰੀ ਹੁੰਦਾ ਹੈ।
ਹੂੰ ਜੀ, ਇਹ ਨਾਲੇ ਇਹ ਵੀ ਗੱਲ ਹੈ ਨਾ ਕਿ ਜਿਸ ਤਰੀਕੇ ਨਾਲ ਆਮ ਦਿਹਾੜੇ ਮਨਾਏ ਜਾਂਦੇ ਨੇ, ਕਿਉਂਕਿ ਖਾਸ ਦਿਹਾੜਿਆਂ ਉੱਤੇ ਚਾਹੇ ਰਵਿਦਾਸ ਜੀ ਦਾ ਦਿਹਾੜਾ ਹੋਵੇ ਜਾਂ ਫਿਰ ਸ਼ਹੀਦੀ ਗੁਰਪੁਰਬ ਹੋਣ, ਜਿਸ ਤਰੀਕੇ ਨਾਲ ਸੰਗਤਾਂ ਵੱਲੋਂ ਸ਼ਰਧਾ ਦੇ ਨਾਲ ਹਰ ਇੱਕ ਤੀਰਥ ਸਥਾਨ ਤੇ ਜਾਇਆ ਜਾਂਦਾ, ਮੁੱਖ ਮੰਤਰੀ ਤੀਰਥ ਯੋਜਨਾ ਚਲਾਈ ਗਈ ਸੀ, ਸੋ ਉਸ ਨੂੰ ਲੈ ਕੇ ਵੀ ਲੋਕਾਂ ਦੇ ਵਿੱਚ ਕਾਫੀ ਉਤਸ਼ਾਹ ਹੈ ਤੇ ਲੋਕ ਇਸ ਚੀਜ਼ ਨੂੰ ਲੈ ਕੇ ਵੀ ਕਾਫੀ ਖੁਸ਼ ਨੇ। ਪਰ ਜੇਕਰ ਕੇਂਦਰ ਦੇ ਵੱਲੋਂ ਮੰਗਾਂ ਮੰਨ ਲਈਆਂ ਜਾਣ, ਇੱਕ ਪਾਸੇ ਤਾਂ ਏਅਰਪੋਰਟ ਦਾ ਨਾਮ ਬਦਲ ਦਿੱਤਾ ਜਾਵੇ, ਦੂਸਰੇ ਪਾਸੇ ਸਰਕਾਰੀ ਛੁੱਟੀ ਐਲਾਨ ਦਿੱਤੀ ਜਾਵੇ, ਤਾਂ ਸੋਨੇ ਤੇ ਸੁਹਾਗੇ ਵਾਲੀ ਗੱਲ ਹੋ ਜਾਵੇਗੀ। ਫਿਰ ਜਿਹੜੀ ਸਿਆਸਤ ਹੈ ਉਹ ਕਿਸ ਤਰੀਕੇ ਨਾਲ ਬਦਲਦੀ ਨਜ਼ਰ ਆਵੇਗੀ ਇਸ ਖੇਤਰ ਦੇ ਵਿੱਚ, ਜੇਕਰ ਅਸੀਂ ਗੱਲ ਕਰੀਏ ਦੁਆਬਾ ਖੇਤਰ ਦੇ ਵਿੱਚ?
ਦੇਖੋ, ਤੁਸੀਂ ਸਮਝੋ ਕਿ ਦੋਨੋਂ ਹੀ ਚੀਜ਼ਾਂ ਜਿਹੜੀਆਂ ਨੇ, ਦੋਨੋਂ ਵੱਖ-ਵੱਖ ਜਿਹੜੇ ਧਿਰੇ ਨੇ, ਜੋ ਪੋਲੀਟੀਕਲ ਪਾਰਟੀਆਂ ਨੇ, ਉਹਨਾਂ ਨੇ ਇਸੇ ਕਰਕੇ ਕੀਤਾ ਹੈ ਕਿਉਂਕਿ ਜੇ ਗੱਲ ਮੰਨੀ ਜਾਂਦੀ ਹੈ ਤਾਂ ਵੀ ਉਹਨਾਂ ਦੀ ਦੋਨੋਂ ਹੀ ਪਾਰਟੀਆਂ ਕਹਿਣਗੀਆਂ ਕਿ ਅਸੀਂ ਕਿਹਾ ਸੀ ਸਭ ਤੋਂ ਪਹਿਲਾਂ, ਤੇ ਜੇ ਨਹੀਂ ਮੰਨੀ ਜਾਂਦੀ ਤਾਂ ਫਿਰ ਸਵਾਲ ਉੱਠੂਗਾ ਕਿ ਕਿਉਂ ਨਹੀਂ ਮੰਨੀਆਂ ਗਈਆਂ, ਜਦਕਿ ਖੁਦ ਪ੍ਰਧਾਨ ਮੰਤਰੀ ਇੱਥੇ ਆਏ ਸੀ। ਤੇ ਇਸੇ ਕਰਕੇ ਇਹਨੂੰ ਹੀ ਸਿਆਸਤ ਕਿਹਾ ਜਾਂਦਾ ਹੈ। ਤੇ ਸਿਆਸਤ ਦੇ ਵਿੱਚ ਜਿਹੜਾ ਵੀ ਸਿਆਸੀ ਦਲ ਹੁੰਦਾ ਹੈ, ਉਹ ਆਪਣੀ ਸਿਆਸੀ ਚਾਲ ਜ਼ਰੂਰ ਚੱਲਦਾ ਹੈ, ਪਰ ਉਮੀਦ ਇਹ ਹੈ ਕਿ ਜਿਹੜੀ ਮੰਗਾਂ ਕੀਤੀਆਂ ਗਈਆਂ ਨੇ, ਉਹ ਸਿਰਫ ਜਿਹੜੇ ਦਲਿਤ ਭਾਈਚਾਰੇ ਨੂੰ ਸੁਗਾਤ ਦੇਣ ਲਈ ਕੀਤੀਆਂ ਜਾਣ।
ਜੀ। ਬੇਸ਼ੱਕ ਮੋਹਿਤ ਜੀ, ਜਿਸ ਤਰੀਕੇ ਨਾਲ ਡੇਰਾ ਚਾਹੇ ਕੋਈ ਵੀ ਹੋਵੇ, ਸੰਗਤ ਉੱਥੇ ਜ਼ਰੂਰ ਜਾਂਦੀ ਹੈ। ਸੋ ਜਿਸ ਤਰੀਕੇ ਨਾਲ ਡੇਰਾ ਬੱਲਾਂ ਦੀ ਗੱਲ ਤੁਸੀਂ ਜ਼ਿਕਰ ਕੀਤਾ ਸੀ, ਸੰਗਤ ਜਾਂਦੀ ਹੈ, ਸ਼ਰਧਾਲੂ ਜਾਂਦੇ ਨੇ, ਪਰ ਬੇਸ਼ੱਕ ਡੇਰੇ ਵੱਲੋਂ ਕਿਸੇ ਦੇ ਪੱਖ ਦੇ ਵਿੱਚ ਜਾਂ ਕਿਸੇ ਦੇ ਵਿਰੋਧ ਦੇ ਵਿੱਚ ਵੋਟ ਪਾਉਣ ਦਾ ਪ੍ਰਚਾਰ ਨਹੀਂ ਹੁੰਦਾ, ਪਰ ਕਿਤੇ ਨਾ ਕਿਤੇ ਜਿਹੜੀ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ ਉੱਥੇ ਦੇ ਸੰਗਤਾਂ ਦੀਆਂ, ਇਮੋਸ਼ਨਸ ਜੁੜੇ ਹੁੰਦੇ ਨੇ, ਉਹ ਤਾਂ ਜ਼ਰੂਰ ਡੇਰੇ ਨਾਲ ਜੁੜੇ ਹੋਣਗੇ ਨਾ।
ਬਿਲਕੁਲ, ਤੁਸੀਂ ਬਿਲਕੁਲ ਸਹੀ ਵਾਜਿਬ ਸਵਾਲ ਚੱਕਿਆ ਕਿ ਬਹੁਤ ਜ਼ਿਆਦਾ ਸੰਗਤ ਦਾ ਜਿਹੜਾ ਪ੍ਰਭਾਵ ਹੈ, ਉਹ ਜਿਹੜਾ ਡੇਰੇ ਦਾ ਪ੍ਰਭਾਵ ਹੈ ਉਹ ਉੱਥੇ ਹੈ। ਡੇਰਾ ਬੱਲਾ ਦਾ ਜੇ ਗੱਲ ਕਰੀਏ ਤੇ ਉੱਥੇ ਸੰਤ ਨਿਰੰਜਨ ਦਾਸ ਜੀ ਨੇ, ਉਹਨਾਂ ਦਾ ਪ੍ਰਭਾਵ ਬੜੇ ਦੁਆਬੇ ਖੇਤਰ 'ਚ ਤਾਂ ਬਹੁਤ ਜ਼ਿਆਦਾ ਹੈ, ਪਰ ਪੂਰੇ ਪੰਜਾਬ 'ਚ ਹੀ ਉਹਨਾਂ ਦਾ ਜਿਹੜਾ ਪ੍ਰਭਾਵ ਹੈ ਉਹ ਬਹੁਤ ਜ਼ਿਆਦਾ ਦੇਖਿਆ ਜਾਂਦਾ ਹੈ। ਪਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਬੇਸ਼ੱਕ ਕੋਈ ਵੀ ਅਪੀਲ ਨਾ ਕਰਦੇ ਹੋਣ, ਪਰ ਦਲਿਤ ਭਾਈਚਾਰਾ ਤੇ ਖਾਸ ਕਰ ਰਵਿਦਾਸੀਆ ਭਾਈਚਾਰਾ ਜਿਹੜਾ ਹੈ, ਉਹ ਤਾਂ ਦੇਖਦਾ ਹੈ ਕਿ ਉਹਨਾਂ ਦੇ ਸਮਾਜ ਲਈ ਕੀ ਕੀ ਕੰਮ ਕੀਤੇ ਗਏ ਨੇ, ਸਰਕਾਰਾਂ ਕੀ ਕੀ ਕਰ ਰਹੀਆਂ ਨੇ, ਤੇ ਉਹਨੂੰ ਦੇਖਦੇ ਹੋਏ ਫਿਰ ਵੋਟ ਵੀ ਕਰਨਾ ਜ਼ਰੂਰ ਹੈ। ਇਹ ਵੀ ਸੱਚਾਈ ਹੈ, ਇੱਕ ਸੱਤਾ ਦੀ ਸੱਚਾਈ ਇਹ ਵੀ ਹੈ ਕਿ ਸੱਤਾ 'ਚ ਪਾਣਾ ਹੈ, ਆਣਾ ਹੈ ਤੇ ਦਲਿਤ ਭਾਈਚਾਰੇ ਦਾ ਵੋਟ ਬਹੁਤ ਜ਼ਿਆਦਾ ਜ਼ਰੂਰੀ ਹੋ ਜਾਂਦਾ ਹੈ, ਕਿਉਂਕਿ 34 ਸੀਟਾਂ ਤੁਸੀਂ ਸਮਝ ਸਕਦੇ ਹੋ, 117 'ਚ 59 ਸੀਟਾਂ ਜਿਹੜੀਆਂ ਨੇ ਉਹ ਚਾਹੀਦੀਆਂ ਨੇ, 69 ਸੀਟਸ ਜਿਹੜੀਆਂ ਨੇ ਉਹ ਘੱਟੋ ਘੱਟ ਚਾਹੀਦੀਆਂ ਨੇ ਤੁਹਾਨੂੰ ਨੰਬਰ ਗਵਰਨਮੈਂਟ ਲਈ, ਗਵਰਨਮੈਂਟ 'ਚ ਪਹੁੰਚਣ ਲਈ।
ਜੀ।
ਤੇ ਉਹਦੇ ਵਿੱਚ ਹੀ ਜਿਹੜਾ ਨੰਬਰ ਹੈ ਉਹ 34 ਨੰਬਰ ਜਿਹੜਾ ਹੈ ਉਹ ਦਲਿਤ ਭਾਈਚਾਰੇ ਦੀ ਸੀਟਾਂ ਤੋਂ ਆਉਂਦਾ।
ਜੀ।
ਤਾਂ ਤੁਸੀਂ ਸਮਝ ਸਕਦੇ ਹੋ ਕਿੰਨੀ ਅਹਿਮ ਸੀਟਾਂ ਨੇ ਤੇ ਕਿੰਨੀ ਅਹਿਮ ਜਿਹੜੀ ਹੈ ਉਹ ਸਿਆਸਤ ਹੈ ਦਲਿਤ ਭਾਈਚਾਰੇ ਦੀ ਵੀ, ਤੇ ਘੱਟੋ ਘੱਟ ਉਹਨੂੰ ਕਿੱਥੇ ਕਿਵੇਂ ਆਪਣੇ ਹੱਕ 'ਚ ਕੀਤਾ ਜਾਏ, ਇਹ ਵੀ ਕੋਸ਼ਿਸ਼ਾਂ ਜਿਹੜੀਆਂ ਨੇ ਇਹ ਹੁੰਦੀਆਂ ਰਹਿੰਦੀਆਂ ਨੇ।
ਤਮਾਮ ਜਾਣਕਾਰੀ ਲਈ ਮੋਹਿਤ ਜੀ ਤੁਹਾਡਾ ਬਹੁਤ ਬਹੁਤ ਸ਼ੁਕਰੀਆ। ਸੋ ਇਹ ਸੀ ਜਿਸ ਤਰੀਕੇ ਨਾਲ ਸੰਤ ਰਵੀਦਾਸ ਬਥੇਰੇ ਦਾਸ ਨੂੰ ਲੈ ਕੇ ਅਸੀਂ ਇੱਕ ਸਪੈਸ਼ਲ ਤੁਹਾਨੂੰ ਜਾਣਕਾਰੀ ਦਿੱਤੀ ਹੈ ਕਿ ਜਿਸ ਤਰੀਕੇ ਨਾਲ ਪ੍ਰਧਾਨ ਮੰਤਰੀ ਮੋਦੀ ਦੇ ਇੱਥੇ ਫੇਰੀ ਹੈ, ਉਸ ਤੋਂ ਬਾਅਦ ਆਮ ਆਦਮੀ ਪਾਰਟੀ ਨੇ ਆਪਣੀ ਮੰਗ ਰੱਖੀ ਹੈ ਤਾਂ ਦੂਸਰੇ ਪਾਸੇ ਕਾਂਗਰਸ ਨੇ ਆਪਣੀ ਪਾਰਟੀ ਦੀ ਮੰਗ ਰੱਖੀ ਹੈ। ਪਰ ਇਹ ਤਾਂ ਹੁਣ ਆਉਣ ਵਾਲਾ ਸਮਾਂ ਦੱਸੇਗਾ ਕਿ ਜਿਹੜੇ ਪ੍ਰਧਾਨ ਮੰਤਰੀ ਪੰਜਾਬ ਆ ਰਹੇ ਨੇ, ਖਾਸ ਦਿਨ ਦੇ ਉੱਤੇ ਪੰਜਾਬ ਆ ਰਹੇ ਨੇ, ਖਾਸ ਦਿਨ ਚੁਣਿਆ ਗਿਆ, ਤਾਂ ਉਸ ਤੋਂ ਬਾਅਦ ਵੇਖਣਾ ਹੋਵੇਗਾ ਕਿ ਆਖਰਕਾਰ ਕਿਹੜੀਆਂ-ਕਿਹੜੀਆਂ ਮੰਗਾਂ ਮੰਨੀਆਂ ਜਾਣਗੀਆਂ ਤੇ ਪੰਜਾਬੀਆਂ ਨੂੰ ਕਿਹੜੀ ਸੌਗਾਤ ਦਿੱਤੀ ਜਾਵੇਗੀ।
ਸੋ ਉੱਥੇ ਹੀ ਅਸੀਂ ਅਗਲੀ ਖਬਰ ਵੱਲ ਵਧਦੇ ਹਾਂ ਕਿ ਜਿੱਥੇ ਦੁਨੀਆ ਭਰ ਦੇ ਵਿੱਚ 1 ਫਰਵਰੀ ਨੂੰ ਸ਼੍ਰੀ ਭਗਤ ਰਵਿਦਾਸ ਜੀ ਦਾ 349ਵਾਂ ਦਿਹਾੜਾ ਮਨਾਇਆ ਜਾ ਰਿਹਾ ਹੈ, ਪ੍ਰਕਾਸ਼ ਦਿਹਾੜਾ ਮਨਾਇਆ ਜਾ ਰਿਹਾ, ਉੱਥੇ ਪੰਜਾਬ ਸਰਕਾਰ ਦੇ ਵੱਲੋਂ ਡੇਰਾ ਬੱਲਾਂ ਦੇ ਵਿੱਚ ਨਜ਼ਦੀਕ ਸ਼੍ਰੀ ਗੁਰੂ ਰਵਿਦਾਸ ਦੇ ਅਧਿਐਨ ਸੈਂਟਰ ਬਣਾਉਣ ਦਾ ਫੈਸਲਾ ਕੀਤਾ ਗਿਆ ਹੈ। ਇਸ ਸੰਬੰਧੀ ਕੈਬਨਿਟ ਦੇ ਵਿੱਚ ਮੰਤਰੀ ਹਰਪਾਲ ਸਿੰਘ ਚੀਮਾ ਨੇ ਪੂਰੀ ਜਾਣਕਾਰੀ ਦਿੱਤੀ ਹੈ। ਉਹਨਾਂ ਕਿਹਾ ਕਿ ਕਿਸ ਤਰੀਕੇ ਨਾਲ ਸਿੱਖ ਭਾਈਚਾਰੇ ਦੇ ਨਾਲ ਨਾਲ ਰਵਿਦਾਸੀ ਭਾਈਚਾਰੇ ਨੂੰ ਇੱਕ ਜਿਹੜੀ ਅਹਿਮ ਤੋਹਫਾ ਦਿੱਤਾ ਜਾ ਰਿਹਾ, ਸਰਕਾਰ ਦੇ ਵੱਲੋਂ ਜ਼ਮੀਨ ਖਰੀਦ ਲਈ ਗਈ ਹੈ, ਅਧਿਐਨ ਸੈਂਟਰ ਬਣਾਇਆ ਜਾਵੇਗਾ।
ਪੰਜਾਬ ਸਰਕਾਰ ਨੇ, ਆਮ ਆਦਮੀ ਪਾਰਟੀ ਦੀ ਸਰਕਾਰ ਨੇ, ਸਰਦਾਰ ਭਗਵੰਤ ਸਿੰਘ ਮਾਨ ਜੀ ਨੇ ਇਹ ਫੈਸਲਾ ਕੀਤਾਗਾ ਕਿ ਅਸੀਂ ਸ੍ਰੀ ਗੁਰੂ ਰਵਿਦਾਸ ਜੀ ਨੂੰ ਸਮਰਪਿਤ 650ਵਾਂ ਵਰ੍ਹਾ ਜੋ ਆ ਰਿਹਾਗਾ, ਉਹਨੂੰ ਬੜੀ ਸ਼ਰਧਾ ਪੂਰਵਕ, ਬੜੀ ਨਿਮਰਤਾ ਪੂਰਵਕ ਜਿਹੜਾ ਉਹਨੂੰ ਮਨਾਉਣਾਗਾ ਔਰ ਪੂਰਾ ਸਾਲ ਭਰ ਇਹਦੇ ਸਮਾਗਮ ਚੱਲਣਗੇ। ਅੱਜ ਪਹਿਲੀ ਜਿਹੜੀ ਆ ਮੀਟਿੰਗ ਉਹ ਸਬ ਕਮੇਟੀ ਦੀ ਮੇਰੀ ਅਗਵਾਈ 'ਚ ਹੋਈ ਆ, ਜਿਹਦੇ ਵਿੱਚ ਬਹੁਤ ਸਾਰੇ ਮਹਾਂਪੁਰਸ਼, ਬਹੁਤ ਸਾਰੇ ਵਿਦਵਾਨ ਸ਼ਾਮਲ ਹੋਏ, ਜਿਨ੍ਹਾਂ ਤੋਂ ਵੱਖ-ਵੱਖ ਸੁਝਾਅ ਜਿਹੜੇ ਨੇਗੇ ਉਹ ਕਮੇਟੀ ਨੇ ਪ੍ਰਾਪਤ ਕੀਤੇ ਨੇਗੇ। ਇਹ ਸਮਾਗਮ ਜਿਹੜੇ ਨੇ ਪੂਰਾ ਸਾਲ ਭਰ ਚੱਲਣਗੇ, ਜਿਹਦੇ ਅੰਦਰ ਅਸੀਂ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਹਰ ਇੱਕ ਵਿਅਕਤੀ ਤੱਕ ਪਹੁੰਚਾਉਣ ਦਾ ਪੂਰਾ ਯਤਨ ਕਰਾਂਗੇ, ਚਾਹੇ ਉਹ ਸਕੂਲ ਹੋਣ, ਕਾਲਜ ਹੋਣ, ਯੂਨੀਵਰਸਿਟੀਆਂ ਹੋਣ, ਹਰ ਜਗ੍ਹਾ ਤੇ ਗੁਰੂ ਸਾਹਿਬਾਨ ਦੀਆਂ ਸਿੱਖਿਆਵਾਂ ਨੂੰ ਜਿਹੜਾ ਉਹ ਪਹੁੰਚਾਇਆ ਜਾਊਗਾ ਔਰ ਬਹੁਤ ਬੜੇ ਡਰੋਨ ਸ਼ੋਅ ਹੋਣਗੇ ਔਰ ਅਸੀਂ ਅੱਛੇ ਢੰਗ ਦੇ ਨਾਲ ਇਹਦਾ ਪੂਰੀ ਸਟੱਡੀ ਕਰ ਰਹੇ ਹਾਂ ਔਰ ਬਹੁਤ ਜਲਦ ਜਿਹੜਾ ਪ੍ਰੋਗਰਾਮ ਲੋਕਾਂ ਦੇ ਸਾਹਮਣੇ ਵੀ ਦੱਸਿਆ ਜਾਊਗਾ ਤਾਂ ਕਿ ਕਿਸ ਤਰ੍ਹਾਂ ਅਸੀਂ ਸਮਾਗਮ ਮਨਾਉਣ ਜਾ ਰਹੇ ਹਾਂ। ਇਸ ਤੋਂ ਬਿਨਾਂ ਅੱਜ ਪੰਜਾਬ ਸਰਕਾਰ ਨੇ ਜੋ ਵਾਅਦਾ ਕੀਤਾ ਸੀਗਾ, ਡੇਰਾ ਬੱਲਾਂ ਦੇ ਨੇੜੇ ਸੰਤ ਬਾਬਾ ਨਿਰੰਜਨ ਦਾਸ ਜੀ ਦਾ ਡੇਰਾ ਬੱਲਾਂ ਦੇ ਨੇੜੇ ਪਿੰਡ ਨੌਗਜਾ ਅਤੇ ਫਰੀਦਪੁਰ ਦੀ ਜਿਹੜੀ ਜ਼ਮੀਨ ਸੀਗੀ, ਉਹ ਅੱਜ ਪੰਜਾਬ ਸਰਕਾਰ ਨੇ ਪਰਚੇਜ ਕੀਤੀ ਆ, ਖਰੀਦ ਕੀਤੀ ਆ, ਜਿੱਥੇ ਸ੍ਰੀ ਗੁਰੂ ਰਵਿਦਾਸ ਬਾਣੀ ਅਧਿਐਨ ਸੈਂਟਰ ਜਿਹੜਾ ਬੜੀ ਜਲਦ ਸ਼ੁਰੂ ਹੋਊਗਾ। ਅੱਜ ਉਸ ਜ਼ਮੀਨ ਦੀ ਰਜਿਸਟਰੀ ਜਿਹੜੀ ਆ ਪੰਜਾਬ ਸਰਕਾਰ ਦੇ ਨਾਂ ਤੇ ਹੋਈ ਆ। ਸੋ ਮੈਂ ਸਾਰੀ ਸੰਗਤ ਨੂੰ ਮੁਬਾਰਕਬਾਦ ਦੇਣੀ ਚਾਹੁੰਦਾ, ਵਧਾਈ ਦੇਣੀ ਚਾਹੁੰਦਾ ਗਾ, ਕਿਉਂਕਿ ਕਾਫੀ ਲੰਬੇ ਅਰਸੇ ਤੋਂ ਇਹ ਪ੍ਰੋਜੈਕਟ ਜਿਹੜਾ ਪੈਂਡਿੰਗ ਪਿਆ ਸੀਗਾ। ਅੱਜ ਸਰਦਾਰ ਭਗਵੰਤ ਸਿੰਘ ਮਾਨ ਜੀ ਦੀ ਅਗਵਾਈ 'ਚ ਇਸ ਪ੍ਰੋਜੈਕਟ ਨੂੰ ਵੀ ਜਿਹੜਾ ਉਹਦੀ ਸ਼ੁਰੂਆਤ ਹੋਈ ਆ। ਅੱਜ ਸੇਲ ਡੀਡ ਰਜਿਸਟਰਡ ਹੋ ਚੁੱਕੀ ਆ ਔਰ ਲਗਭਗ 11 ਏਕੜ ਦੇ ਇਹ ਕਰੀਬ ਜ਼ਮੀਨ ਆ ਔਰ 8.5 ਕਰੋੜ ਰੁਪਇਆ ਜਿਹੜਾ ਇਹ ਤੇ ਖਰਚਾ ਆਇਆਗਾ। ਅੱਜ ਸੇਲ ਡੀਡ ਰਜਿਸਟਰਡ ਹੋ ਚੁੱਕੀ ਹੈਗੀ। ਸੋ ਬਹੁਤ ਜਲਦ ਜਿਹੜਾ ਪੰਜਾਬ ਦੇ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਔਰ ਆਮ ਆਦਮੀ ਪਾਰਟੀ ਦੇ ਨੈਸ਼ਨਲ ਕਨਵੀਨਰ ਅਰਵਿੰਦ ਕੇਜਰੀਵਾਲ ਜੀ ਇਸ ਗੁਰਬਾਣੀ ਅਧਿਐਨ ਸੈਂਟਰ ਦਾ ਜਿਹੜਾ ਉਦਘਾਟਨ ਕਰਕੇ ਜਾਣਗੇ।
ਉਧਰ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਵੱਲੋਂ ਜਲੰਧਰ ਪਹੁੰਚ ਕੇ ਜਿੱਥੇ ਉਹਨਾਂ ਨੇ ਵਿਦਿਆਰਥੀਆਂ ਨੂੰ ਸਕਾਲਰਸ਼ਿਪ ਦੇ ਚੈੱਕ ਸੌਂਪੇ ਨੇ। ਇਸ ਮੌਕੇ ਸੰਬੋਧਨ ਕਰਦੇ ਭਗਵੰਤ ਮਾਨ ਨੇ ਕਿਹਾ ਕਿ ਜੇਕਰ ਬੱਚਿਆਂ ਨੂੰ ਕੁਆਲਿਟੀ ਐਜੂਕੇਸ਼ਨ ਮਿਲੇ ਤਾਂ ਦੇਸ਼ ਦਾ ਭਵਿੱਖ ਬਦਲ ਸਕਦਾ ਹੈ। ਉਹਨਾਂ ਇਹ ਵੀ ਕਿਹਾ ਕਿ ਕਈ ਵਾਰ ਸਰਕਾਰਾਂ ਜਾਣਬੁੱਝ ਕੇ ਲੋਕਾਂ ਨੂੰ ਅਨਪੜ੍ਹ ਰੱਖਦੀਆਂ ਨੇ, ਪਰ ਪੰਜਾਬ ਸਰਕਾਰ ਬੱਚਿਆਂ ਨੂੰ ਪੜ੍ਹਾਈ ਦੇ ਹਰ ਸੰਭਵ ਮੌਕੇ ਦੇਣ ਲਈ ਵਚਨਬੱਧ ਹੈ।
ਅੱਜ ਵਿੱਦਿਆ ਦੇ ਸੂਰਜ ਨੂੰ ਤੁਹਾਡੇ ਘਰਾਂ ਦੇ ਵਿਹੜਿਆਂ ਤੱਕ ਪਹੁੰਚਾਉਣ ਦਾ ਇਹ ਛੋਟਾ ਜਿਹਾ ਉਪਰਾਲਾ ਹੈ, ਤਾਂ ਕਿ ਵਿੱਦਿਆ ਦਾ ਸੂਰਜ ਤੁਹਾਡੇ ਘਰਾਂ 'ਚ ਮਗੇ, ਚਾਨਣ ਹੋਵੇ। ਡਾਕਟਰ ਭੀਮ ਰਾਓ ਅੰਬੇਦਕਰ ਜੀ ਦੀਆਂ ਸਤਰਾਂ ਸੱਚ ਹੋ ਜਾਣ ਕਿ ਹਰ ਕਿਸਮ ਦਾ ਹਨੇਰਾ ਵਿੱਦਿਆ ਦੂਰ ਕਰ ਸਕਦੀ ਹੈ। ਸੋ ਵਿੱਦਿਆ ਦੇ ਸੂਰਜ ਨੂੰ ਤੁਹਾਡੇ ਘਰਾਂ ਤੱਕ ਉਹਦੀਆਂ ਕਿਰਨਾਂ ਪਹੁੰਚਾਉਣ ਦਾ ਇਹ ਪ੍ਰੋਗਰਾਮ ਹੈ। ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਕਿ ਮੈਂ ਬਹੁਤ ਸਾਰੇ ਐਸੇ ਬੱਚਿਆਂ ਨੂੰ ਦੇਖ ਰਿਹਾ ਜਿਨ੍ਹਾਂ ਦੀਆਂ ਅੱਖਾਂ ਦੇ ਵਿੱਚ ਬਹੁਤ ਵੱਡੇ ਵੱਡੇ ਸੁਪਨੇ ਨੇ, ਆਪਣੇ ਲਈ ਵੀ, ਆਪਣੇ ਪਰਿਵਾਰ ਲਈ ਵੀ, ਆਪਣੀ ਕੌਮ ਲਈ ਵੀ, ਆਪਣੇ ਸੂਬੇ ਲਈ ਵੀ, ਆਪਣੇ ਦੇਸ਼ ਲਈ ਵੀ। ਜੋ 10-15 ਬੱਚੇ ਬੱਚੀਆਂ ਇੱਥੋਂ ਬੋਲ ਕੇ ਗਏ, ਲਗਭਗ ਸਾਰਿਆਂ ਦੇ ਇਹੀ ਜਜ਼ਬਾਤ ਨੇ, ਲਗਭਗ ਸਾਰਿਆਂ ਦੇ ਇਹੀ ਹਾਲਾਤ ਨੇ ਕਿ ਜੇ ਕਿਤੇ ਸਾਨੂੰ ਸਕਾਲਰਸ਼ਿਪ ਨਾ ਮਿਲਦੀ, ਸ਼ਾਇਦ ਅਸੀਂ ਆਪਣੇ ਤੇ ਆਪਣੇ ਮਾਪਿਆਂ ਦੇ ਸੁਪਨਿਆਂ ਨੂੰ ਪੂਰਾ ਨਾ ਕਰ ਸਕਦੇ। ਸਕਾਲਰਸ਼ਿਪ ਮਿਲ ਗਈ ਤਾਂ ਅਸੀਂ ਇਕੱਲੇ ਮਾਪਿਆਂ ਦੇ ਜਾਂ ਆਪਣੇ ਸੁਪਨੇ ਨਹੀਂ ਪੂਰੇ ਕਰਾਂਗੇ, ਅਸੀਂ ਦੇਸ਼ ਦੇ ਸੁਪਨੇ, ਦੇਸ਼ ਨੂੰ ਨੰਬਰ 1 ਬਣਾਉਣ ਦੇ ਸੁਪਨੇ ਵੀ, ਪੰਜਾਬ ਨੂੰ ਰੰਗਲਾ ਪੰਜਾਬ ਬਣਾਉਣ ਦੇ ਸੁਪਨਿਆਂ 'ਚ ਵੀ ਆਪਣਾ ਯੋਗਦਾਨ ਪਾਵਾਂਗੇ। ਲਗਭਗ ਸਾਰੇ ਹੀ ਐਂਡ ਦੇ ਵਿੱਚ, ਅਖੀਰ ਦੇ ਵਿੱਚ ਇਹੀ ਕਹਿ ਕੇ ਗਏ ਨੇ। ਕੋਈ ਵਕੀਲ ਬਣਨਾ ਚਾਹੁੰਦਾ, ਕੋਈ ਡਾਕਟਰ ਬਣਨਾ ਚਾਹੁੰਦਾ, ਕੋਈ ਅਫਸਰ ਬਣਨਾ ਚਾਹੁੰਦਾ, ਪਰ ਮੌਕਾ ਮਿਲਣਾ ਚਾਹੀਦਾ ਬਸ। ਸੋ ਅੱਜ ਲੱਖਾਂ ਬੱਚਿਆਂ ਨੂੰ ਸਕਾਲਰਸ਼ਿਪ ਜਿਹੜੀ ਹੈ ਉਹ ਜਾਰੀ ਕਰ ਦਿੱਤੀ ਗਈ ਹੈ। ਇੱਥੇ ਤਾਂ ਅਸੀਂ 10,000 ਹੀ ਬੁਲਾਇਆ, ਗਿਣਤੀ ਲੱਖਾਂ 'ਚ ਹੈ। 35% ਪਿਛਲੀ ਵਾਰ ਨਾਲੋਂ ਵਾਧਾ ਹੋ ਗਿਆ ਵਜ਼ੀਫੇ ਲੈਣ ਵਾਲੇ ਬੱਚਿਆਂ 'ਚ, ਮਤਲਬ ਸਮਝ ਲਓ ਵੀ ਪੜ੍ਹਾਈ ਕਰਨ ਵਾਲਿਆਂ 'ਚ ਵਾਧਾ ਹੋ ਗਿਆ, ਮਤਲਬ ਸੁਪਨਿਆਂ 'ਚ ਵਾਧਾ ਹੋ ਗਿਆ। ਇਹ ਸਰਕਾਰਾਂ ਦਾ ਫਰਜ਼ ਹੈ ਜੀ, ਕੋਈ ਅਹਿਸਾਨ ਨਹੀਂ ਕਰ ਰਹੇ। ਸਾਡਾ ਫਰਜ਼ ਹੈ ਕਿ ਅਸੀਂ ਆਪਣੇ ਸੂਬੇ ਦੇ ਹਰ ਵਰਗ ਦੇ ਨਾਗਰਿਕਾਂ ਨੂੰ ਅੱਗੇ ਵਧਣ ਦਾ ਮੌਕਾ ਦੇਈਏ, ਭਾਵੇਂ ਉਹ ਸਟੂਡੈਂਟ ਹੋਣ, ਭਾਵੇਂ ਉਹ ਕਿਸਾਨ ਹੋਣ, ਭਾਵੇਂ ਉਹ ਦੁਕਾਨਦਾਰ ਹੋਣ, ਛੋਟਾ ਵਪਾਰੀ, ਵੱਡਾ ਵਪਾਰੀ, ਭਾਵੇਂ ਜਿਵੇਂ ਮਰਜ਼ੀ ਉਹ ਜੋ ਵੀ ਉਹ ਕੰਮਕਾਰ ਕਰਦੇ ਨੇ, ਉਹਦੇ ਵਿੱਚ ਅਸੀਂ ਵਾਧਾ ਕਰੀਏ ਸਹੂਲਤਾਂ ਦੇ ਕੇ। ਸੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਮੀ, ਅਸੀਂ ਸਕੂਲਾਂ ਦੇ ਮਾਮਲੇ 'ਚ ਸਭ ਤੋਂ ਪਹਿਲਾਂ ਦਿੱਲੀ ਤੋਂ ਆਮ ਆਦਮੀ ਪਾਰਟੀ ਸ਼ੁਰੂ, ਦਿੱਲੀ ਦੇ ਵਿੱਚ ਸਰਕਾਰ ਤੋਂ ਸ਼ੁਰੂ, ਤਾਂ ਦਿੱਲੀ 'ਚ ਅਸੀਂ ਸਕੂਲਾਂ ਦਾ ਕਾਇਆ ਪਲਟ ਕੀਤਾ। ਦਿੱਲੀ ਦੇ ਸਕੂਲਾਂ 'ਚ ਪੜ੍ਹਾਈ ਸ਼ਾਨਦਾਰ ਕੀਤੀ, ਸਕੂਲਾਂ ਦੇ ਨਕਸ਼ੇ ਬਦਲੇ, ਸਵਿਮਿੰਗ ਪੂਲ ਸਕੂਲਾਂ 'ਚ ਆ ਗਏ, ਗਰਾਊਂਡ ਬਣ ਗਏ, ਬਹੁਤ ਸ਼ਾਨਦਾਰ ਸਮਾਰਟ ਕਲਾਸਰੂਮ ਬਣ ਗਏ, ਕੰਪਿਊਟਰ ਲੈਬਾਂ, ਲਾਇਬ੍ਰੇਰੀਆਂ ਬਣ ਗਈਆਂ, ਤਾਂ ਪ੍ਰਾਈਵੇਟ ਸਕੂਲਾਂ 'ਚੋਂ ਹਟਾ ਕੇ ਮਾਪੇ ਸਰਕਾਰੀ ਦੇ ਵਿੱਚ ਆਪਣੇ ਬੱਚਿਆਂ ਨੂੰ ਦਾਖਲ ਕਰਾਉਣ ਲੱਗ ਗਏ। ਉਹੀ ਮਾਡਲ ਅਸੀਂ ਇੱਥੇ ਲਿਆਂਦਾ। ਅੱਜ ਸਕੂਲ ਆਫ ਐਮੀਨੈਂਸ ਬਣੇ ਹੋਏ ਨੇ, ਬਣ ਵੀ ਰਹੇ ਨੇ, ਸਕੂਲਾਂ ਦੇ ਵਿੱਚ ਟੀਚਰ ਭਰਤੀ ਕੀਤੇ ਜਾ ਰਹੇ ਨੇ, ਸਕੂਲਾਂ ਦੇ ਵਿੱਚ ਸਮਾਰਟ ਰੂਮ, ਕੰਪਿਊਟਰ, ਵਾਈਫਾਈ ਤੇ ਪਿੰਡਾਂ ਦੇ ਵਿੱਚ ਲਾਇਬ੍ਰੇਰੀਆਂ ਦਿੱਤੀਆਂ ਜਾ ਰਹੀਆਂ ਨੇ। ਸਾਡੇ ਟੀਚਰਾਂ ਨੂੰ ਅਸੀਂ ਸਿੰਗਾਪੁਰ, ਫਿਨਲੈਂਡ ਤੇ IIM Ahmedabad ਭੇਜਦੇ ਹਾਂ ਤਾਂ ਕਿ ਸਾਡੇ ਟੀਚਰ, ਹੈਡਮਾਸਟਰ, ਪ੍ਰਿੰਸੀਪਲ ਪੜ੍ਹਾਈ ਦੇ ਲੇਟੈਸਟ ਤਰੀਕੇ ਸਿੱਖ ਕੇ ਆ ਕੇ ਸਾਡੇ ਜਵਾਕਾਂ ਨੂੰ ਪੜ੍ਹਾਉਣ, ਤੇ ਸਾਡੇ ਬੱਚੇ ਫਿਰ ਉਹਦਾ ਰਿਜ਼ਲਟ ਵੀ ਦੇ ਰਹੇ ਨੇ। ਇਸ ਵਕਤ ਸਭ ਤੋਂ ਵੱਧ ਬੱਚੇ ਸਰਕਾਰੀ ਸਕੂਲ 'ਚ, ਪੰਜਾਬ ਦੀ ਹਿਸਟਰੀ 'ਚ ਸਰਕਾਰੀ ਸਕੂਲਾਂ ਦੇ ਸਭ ਤੋਂ ਵੱਧ ਬੱਚੇ ਜੇਈ ਮੇਨ, ਜੇਈ ਐਡਵਾਂਸ ਤੇ ਨੀਟ ਦੇ ਟੈਸਟ ਪਾਸ ਕਰਕੇ, ਵੱਡੇ ਵੱਡੇ ਟੈਸਟ ਪਾਸ ਕਰਕੇ ਸਾਡੇ ਬੱਚੇ ਅੱਜ ਉਹਨਾਂ ਕੰਪੀਟੀਸ਼ਨਾਂ ਤੋਂ ਉੱਪਰ ਲੰਘ ਕੇ ਐਡਮਿਸ਼ਨ ਲੈ ਰਹੇ ਨੇ। 2017 ਤੋਂ ਲੈ ਕੇ 2020 ਤੱਕ ਇੱਕ ਐਸਾ ਬੈਚ, ਮੈਂ ਉਹਨੂੰ ਕਹੂੰਗਾ ਕਿ ਅਨਲੱਕੀ ਬੈਚ ਕਹਿ ਲਓ, ਕਿ ਮੰਤਰੀ ਤੇ ਸਰਕਾਰ ਇਹੋ ਜਿਹੀ ਆ ਗਈ, ਉਹਨਾਂ ਨੇ ਸਕਾਲਰਸ਼ਿਪ ਰੋਕਤੀ, ਪ੍ਰੀ ਮੈਟ੍ਰਿਕ ਵੀ, ਪੋਸਟ ਮੈਟ੍ਰਿਕ ਵੀ ਸਕਾਲਰਸ਼ਿਪ ਰੋਕਤੀ, ਤਾਂ ਸਕੂਲਾਂ ਨੇ ਉਹਨਾਂ ਦੇ ਰੋਲ ਨੰਬਰ ਰੋਕਤੇ, ਜੇ ਪੇਪਰ ਦੇ ਤਾਂ ਡੀਐਮਸੀ ਰੋਕਤੇ।
ਫਿਲਹਾਲ ਇਸ ਬੁਲੇਟਿਨ ਦੇ ਵਿੱਚ ਇੰਨਾ ਹੀ। ਫਿਰ ਤੋਂ ਹਾਜ਼ਰ ਹੋਵਾਂਗੇ ਤਾਜ਼ਾ ਤਰੀਨ ਖਬਰਾਂ ਨਾਲ। ਤੁਸੀਂ ਜੁੜੇ ਰਹੋ News State Punjab Haryana Himachal ਨਾਲ। ਮੈਨੂੰ ਦਿਓ ਇਜਾਜ਼ਤ, ਧੰਨਵਾਦ।